ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਵੇਖਣ ਵਿੱਚ ਜਿੰਨਾ ਆਪਣਾ ਡਿਜ਼ਾਈਨ ਇਹ ਸੋਹਣਾ ਲੱਗਦਾ, ਬਣਾਈ ਵਿੱਚ ਓਨਾ ਹੀ ਜ਼ਿਆਦਾ ਆਸਾਨ ਹੈ। ਇਸ ਤਰ੍ਹਾਂ ਆਪਣੇ ਫਲਾਵਰ ਬਣ ਰਹੇ ਆ, 1 2 3, ਫਿਰ ਉੱਪਰ 2, ਫਿਰ ਉੱਪਰ 3, ਫਿਰ ਉੱਪਰ 2, ਇਸ ਤਰ੍ਹਾਂ। ਤੇ ਇਸ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ, ਲੇਡੀਜ਼ ਕਾਰਡੀਗਨ, ਬੱਚਿਆਂ ਦੀ ਕੋਟੀਆਂ, sweater, blouse, skivvy, girls top, baby frock. ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਸਿੱਧੇ ਪਾਸੇ ਤੋਂ ਆਪਣਾ ਜਿਹੜਾ ਇਹ ਡਿਜ਼ਾਈਨ ਹੈ ਸ਼ੁਰੂ ਹੁੰਦਾ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੋਊਗੀ, ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। 6 ਸਲਾਈਆਂ 'ਚ ਆਪਣਾ ਇਹ ਇੰਨਾ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। ਫਿਰ ਉੱਪਰ 6 ਸਲਾਈਆਂ 'ਚ ਇਹ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ, ਡਿਜ਼ਾਈਨ ਆਪਣਾ ਉਹੀ ਰਹਿੰਦਾ। ਤਾਂ 12 ਸਲਾਈਆਂ 'ਚ ਆਪਣਾ ਡਿਜ਼ਾਈਨ ਹੈ ਜਿਹੜਾ ਇਹ ਕੰਪਲੀਟ ਹੋ ਜਾਂਦਾ। ਬਹੁਤ ਹੀ ਜ਼ਿਆਦਾ ਆਸਾਨ ਡਿਜ਼ਾਈਨ ਹੈ, ਬਹੁਤ ਆਸਾਨੀ ਨਾਲ ਤੁਸੀਂ ਇਸ ਨੂੰ ਬਣਾ ਸਕੋਗੇ। ਤੇ ਜਦੋਂ ਆਪਾਂ ਇਸ ਡਿਜ਼ਾਈਨ ਵਾਸਤੇ ਕੁੰਡੇ ਲੈਣੇ ਆ ਤਾਂ ਆਪਾਂ ਇਸ ਤਰ੍ਹਾਂ ਕੁੰਡੇ ਲੈਣੇ ਆ, 5 5 5 5, ਕਿਉਂਕਿ 5 5 ਕੁੰਡਿਆਂ ਤੇ ਆਪਣਾ ਡਿਜ਼ਾਈਨ ਬਣ ਰਿਹਾ। ਤੇ ਕੰਨੀਆਂ ਤੇ ਤੁਸੀਂ 2 2 ਕੁੰਡੇ ਵਾਧੂ ਰੱਖ ਲੈਣੇ ਆ। ਜਿਹੜੇ ਵਿੱਚ ਕੁੰਡੇ ਹੋਣਗੇ ਉਹ 5 5 5 ਇਸ ਤਰ੍ਹਾਂ ਕਰਕੇ ਰੱਖਣੀ ਹੈ। 2 2 ਕੰਨੀਆਂ ਤੇ ਐਕਸਟਰਾ ਹੋ ਜਾਣਗੇ ਕੁੰਡੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ। ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ। ਬਾਰਡਰ ਬਣਾਉਣ ਤੋਂ ਬਾਅਦ ਜਿਵੇਂ ਮੈਂ ਇੱਥੇ ਪਹਿਲੀ ਸਿਲਾਈ ਡਿਜ਼ਾਈਨ ਦੀ ਸ਼ੁਰੂ ਕੀਤੀ ਹੈ, ਇਹ ਡਿਜ਼ਾਈਨ ਬਣਾਇਆ, ਇਹੀ ਤੁਹਾਨੂੰ ਡਿਜ਼ਾਈਨ ਹੈ ਜਿਹੜਾ ਰਿਪੀਟ ਕਰਕੇ ਦਿਖਾਉਣੀ ਹੈ। ਇੱਕ ਕੁੰਡਾ ਆਪਾਂ ਉਤਾਰੋ ਚਾਹੇ ਬੁਣੋ, ਇਹ ਆਪਣੀ ਮਰਜ਼ੀ ਹੈ, ਕੰਨੀ ਵਾਲਾ ਕੁੰਡਾ ਆਪਣਾ ਇਹ। ਪਹਿਲੀ ਸਿਲਾਈ ਡਿਜ਼ਾਈਨ ਦੀ ਆਪਾਂ ਸਾਰੀ ਇਸ ਤਰ੍ਹਾਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਜਿੰਨੇ ਵੀ ਕੁੰਡੇ ਆਪਣੇ ਕੋਲੇ ਹੋਣਗੇ ਇਸ ਤਰ੍ਹਾਂ ਆਪਾਂ ਸਿੱਧੇ ਬਣਾ ਲੈਣੇ ਆ। ਪਹਿਲੀ ਸਿਲਾਈ ਆਪਣੀ ਡਿਜ਼ਾਈਨ ਦੀ ਇਹ। ਹੁਣ ਇੱਕ ਸਿਲਾਈ ਸਿੱਧੇ ਪਾਸੇ ਤੋਂ ਆਪਾਂ ਡਿਜ਼ਾਈਨ ਦੀ ਜਿਹੜੀ ਕੰਪਲੀਟ ਕਰ ਲਈ। ਹੁਣ ਆਪਾਂ ਦੂਸਰੀ ਸਿਲਾਈ ਬਣਾਵਾਂਗੇ ਉਲਟ ਪਾਸੇ ਤੋਂ। ਦੂਸਰੀ ਸਿਲਾਈ ਆਪਣੀ ਸਾਰੀ ਇਸ ਤਰ੍ਹਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ ਆਪਾਂ।
ਪਹਿਲਾਂ ਮੈਂ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ, ਫਿਰ ਆਪਾਂ ਤੀਸਰੀ ਸਿਲਾਈ ਬਣਾਵਾਂਗੇ। ਤੀਸਰੀ ਸਿਲਾਈ ਤੇ ਆਪਣਾ ਜਿਹੜਾ ਡਿਜ਼ਾਈਨ ਸ਼ੁਰੂ ਹੋਊਗਾ। ਦੋ ਸਿਲਾਈਆਂ ਆਪਣੀਆਂ ਪਹਿਲਾਂ ਸਿੰਪਲ ਹੁੰਦੀਆਂ, ਸਿੱਧੇ ਪਾਸੇ ਤੋਂ ਇੱਕ ਸਿੱਧੀ ਤੇ ਉਲਟੇ ਪਾਸੇ ਤੋਂ ਇੱਕ ਉਲਟੀ। ਹੁਣ ਆਪਣੀ ਤੀਸਰੀ ਸਿਲਾਈ ਸਿੱਧੇ ਪਾਸੇ ਤੋਂ, ਜਿਹੜੇ ਦੋ ਕੁੰਡੇ ਆਪਣੇ ਵਾਧੂ, ਆਪਾਂ ਇਸ ਤਰ੍ਹਾਂ ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਦੂਸਰਾ ਆਪਾਂ ਬਣਾ ਲਾਂਗੇ ਸਿੱਧਾ। ਅੱਗੇ ਪੰਜ ਪੰਜ ਕੁੰਡਿਆਂ ਤੇ ਆਪਣਾ ਡਿਜ਼ਾਈਨ ਹੈ, ਤਾਂ ਇਸ ਤਰ੍ਹਾਂ ਆਪਾਂ ਪੰਜ ਕੁੰਡਿਆਂ ਦਾ ਇੱਕ ਬਣਾਉਣਾ ਪਿਛਲੀ ਸਾਈਡ ਤੋਂ। ਪਹਿਲਾਂ ਆਪਾਂ ਥ੍ਰੈਡ ਅੱਗੇ ਕਰਕੇ ਜਾਲੀ ਬਣਾਉਣੀ ਹੈ। ਇਸ ਤਰ੍ਹਾਂ ਦੋ ਕੁੰਡੇ ਬਣਾ ਕੇ ਥ੍ਰੈਡ ਅੱਗੇ ਕਰਕੇ ਜਾਲੀ ਬਣਾਉਣੀ ਹੈ। ਫਿਰ ਆਪਾਂ ਜਿਹੜੇ ਆਪਣੇ ਇਹ ਪੰਜ ਕੁੰਡੇ ਆ, ਪੰਜ ਪੰਜ ਕੁੰਡਿਆਂ ਤੇ ਆਪਣਾ ਡਿਜ਼ਾਈਨ ਆ, ਪੰਜ ਕੁੰਡਿਆਂ ਦਾ ਇੱਕ ਬਣਾਉਣਾ ਪਿਛਲੀ ਸਾਈਡ ਤੋਂ। ਇਹ ਪੰਜ ਕੁੰਡਿਆਂ ਦਾ ਜਿਹੜਾ ਇੱਕ ਬਣਾਉਣਾ ਹੈ, ਮੈਂ ਤੁਹਾਨੂੰ ਦੋ ਤਰੀਕੇ ਦੱਸੂੰਗੀ। ਜਿਵੇਂ ਤੁਹਾਨੂੰ ਤਰੀਕਾ ਜਿਹੜਾ ਸੌਖਾ ਲੱਗਦਾ ਹੋਊਗਾ, ਤੁਸੀਂ ਉਸੇ ਤਰ੍ਹਾਂ ਪੰਜ ਦਾ ਇੱਕ ਬਣਾ ਲੈਣਾ। ਇੱਕ ਤਰੀਕਾ ਆਪਣਾ ਇਸ ਤਰ੍ਹਾਂ, ਪੰਜ ਕੁੰਡਿਆਂ ਦਾ ਇੱਕ ਬਣਾਵਾਂਗੇ ਆਪਾਂ ਪਿਛਲੀ ਸਾਈਡ ਤੋਂ। ਇਸ ਤਰ੍ਹਾਂ ਕਰਕੇ ਪੰਜ ਕੁੰਡਿਆਂ ਦਾ ਇੱਕ ਹੋ ਗਿਆ। ਫੇਰ ਥ੍ਰੈਡ ਅੱਗੇ ਕਰ ਲੈਣਾ ਆਪਾਂ, ਤਾਂ ਜਿਹੜੇ ਪੰਜ ਕੁੰਡੇ ਆਪਣੇ ਸਿੱਧੇ ਆ, ਉਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ। 1, 2, 3, 4, 5। ਹੁਣ ਦੋ ਵਾਧੂ ਕੁੰਡੇ ਆਪਾਂ ਬਣਾ ਕੇ ਉਸ ਤੋਂ ਬਾਅਦ ਆਪਾਂ ਜਾਲੀ ਬਣਾਈ, ਫਿਰ ਆਪਾਂ ਪੰਜ ਕੁੰਡਿਆਂ ਦਾ ਇੱਕ ਬਣਾਇਆ, ਫਿਰ ਜਾਲੀ ਬਣਾਈ, ਫਿਰ ਪੰਜ ਸਿੱਧੇ ਬਣਾ ਲਏ। ਇਹੀ ਡਿਜ਼ਾਈਨ ਆਪਾਂ ਇਸ ਸਿਲਾਈ ਤੇ ਰਿਪੀਟ ਕਰਦੇ ਜਾਣਾ। ਹੁਣ ਇੱਥੇ ਆਪਣੇ ਕੋਲੇ ਦੋ ਕੁੰਡੇ ਘੱਟ ਗਏ, ਪੰਜ ਕੁੰਡੇ ਸੀ ਆਪਣੇ ਇੱਥੇ, ਤਿੰਨ ਰਹਿ ਗਏ। ਇਹ ਆਪਾਂ ਅਗਲੀ ਸਿਲਾਈ 'ਚ ਕੰਪਲੀਟ ਦੋ ਕੁੰਡੇ ਜਿਹੜੇ ਬਣਾਵਾਂਗੇ। ਅੱਗੇ ਫੇਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਪੰਜ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਪਿਛਲੀ ਸਾਈਡ ਤੋਂ। ਇਸ ਤਰ੍ਹਾਂ ਪੰਜ ਕੁੰਡਿਆਂ ਦਾ ਇੱਕ ਕਰਨ ਤੋਂ ਪਹਿਲਾਂ ਆਪਾਂ ਜਾਲੀ ਬਣਾਉਣੀ ਹੈ, ਜਿਹੜੀ ਜਾਲੀ ਬਣਾਉਣੀ ਥ੍ਰੈਡ ਅੱਗੇ ਕਰਕੇ, ਫਿਰ ਥ੍ਰੈਡ ਕਰਾਂਗੇ ਅੱਗੇ, ਫਿਰ ਪੰਜ ਕੁੰਡੇ ਆ ਗਏ ਆਪਣੇ ਸਿੱਧੇ। 1, 2, 3, 4, 5। ਠੀਕ ਹੈ। ਅੱਗੇ ਫੇਰ ਹੁਣ ਤੁਹਾਨੂੰ ਮੈਂ ਜਿਹੜਾ ਹੋਰ ਤਰੀਕਾ ਦੱਸਦੀ ਹਾਂ, ਪੰਜ ਦਾ ਇੱਕ ਆਪਾਂ ਕਿਵੇਂ ਕਰ ਸਕਦੇ ਹਾਂ। ਥ੍ਰੈਡ ਆਪਾਂ ਇਸ ਤਰ੍ਹਾਂ ਸਿਲਾਈ ਤੇ ਲਪੇਟ ਕੇ ਪਿੱਛੇ ਲੈ ਕੇ ਜਾਣਾ ਹੈ, ਜਾਲੀ ਬਣਾਉਣੀ ਹੈ ਆਪਾਂ ਇੱਥੇ। ਫਿਰ ਦੋ ਕੁੰਡੇ ਸਲਿੱਪ ਕਰ ਲੈਣੀ ਹੈ ਤੇ ਜਿਹੜੇ ਆਪਣੇ ਤਿੰਨ ਕੁੰਡੇ ਆ, ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾ ਲੈਣਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ।
ਇਹ ਆਪਣਾ ਜਿਹੜਾ ਸੌਖਾ ਤਰੀਕਾ ਹੈ। ਜੇਕਰ ਤੁਸੀਂ ਉਸ ਤਰ੍ਹਾਂ 5 ਦਾ 1 ਤੁਹਾਡੇ ਕੋਲੋਂ ਨਹੀਂ ਹੁੰਦਾ, ਤੁਸੀਂ ਇਸ ਤਰ੍ਹਾਂ ਕਰ ਸਕਦੇ ਆ। 3 ਦਾ 1 ਬਣਾ ਕੇ ਜਿਹੜੇ 2 ਸਲਿੱਪ ਕੀਤੇ ਆ ਇਹਦੇ ਉੱਪਰ ਦੀ ਸੁੱਟ ਦੇਣੇ ਇਸ ਤਰ੍ਹਾਂ, ਤਾਂ 5 ਕੁੰਡਿਆਂ ਦਾ 1 ਹੋ ਗਿਆ। ਥ੍ਰੈਡ ਕਰਨਾ, ਅੱਗੇ ਜਾਲੀ ਬਣਾਉਣੀ ਹੈ, ਲਾਸਟ ਵਾਲੇ 2 ਕੁੰਡੇ ਬਣਾ ਲੈਣੇ ਸਿੱਧੇ। ਤੀਸਰੀ ਸਿਲਾਈ ਆਪਾਂ ਕੰਪਲੀਟ ਕਰ ਲਈ ਇਸ ਤਰ੍ਹਾਂ ਤੇ ਹੁਣ ਆਪਾਂ ਚੌਥੀ ਸਿਲਾਈ ਬਣਾਉਣੀ ਹੈ ਡਿਜ਼ਾਈਨ ਦੀ। ਚੌਥੀ ਸਿਲਾਈ ਉਲਟ ਪਾਸੇ ਤੋਂ ਆਪਾਂ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਤੇ ਪੰਜਵੀਂ ਸਿਲਾਈ ਦੇ ਵਿੱਚ ਆਪਾਂ ਜਿਹੜੇ ਆਪਣੇ ਕੋਲੇ 2 ਕੁੰਡੇ ਘਟਦੇ ਆ, ਪੰਜਾਂ ਤੋਂ 3 ਕੁੰਡੇ ਰਹਿ ਗਏ, ਆਪਾਂ ਉਹ 5 ਕੁੰਡੇ ਪੂਰੇ ਕਰਨੇ ਆ ਆਪਣੇ। ਇਹ ਹੋ ਗਈ ਆਪਣੀ ਚੌਥੀ ਸਿਲਾਈ। ਉਲਟ ਪਾਸੇ ਤੋਂ ਆਪਾਂ ਸਾਰੀ ਉਲਟੀ ਬਣਾਉਣੀ, ਜਾਲੀ ਵਾਲੇ ਕੁੰਡੇ ਵੀ ਆਪਾਂ ਉਲਟੇ ਬਣਾਉਣੇ। ਹੁਣ ਆ ਗਏ ਆਪਾਂ ਪੰਜਵੀਂ ਸਿਲਾਈ ਤੇ, ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਪੰਜਵੀਂ ਸਿਲਾਈ, ਤਾਂ ਇਹਦੇ ਵਿੱਚ ਆਪਾਂ ਕੁੰਡੇ ਪੂਰੇ ਕਰਨੇ ਆ। 2 ਕੁੰਡੇ ਤਾਂ ਪਹਿਲਾਂ ਆਪਾਂ ਇਸ ਤਰ੍ਹਾਂ ਜਿਹੜੇ ਆਪਣੇ ਵਾਧੂ ਆ ਕੰਨੀਆਂ ਤੇ 2-2 ਇਸ ਤਰ੍ਹਾਂ ਬੁਣਾਈ ਕਰ ਲੈਣੀ ਹੈ। ਅੱਗੇ ਆਪਣੇ ਹੋਣੇ 3 ਕੁੰਡੇ, 5 ਕੁੰਡੇ ਸੀ ਇੱਥੇ ਤੇ 3 ਰਹਿ ਗਏ। ਜਿਹੜਾ ਆਪਣਾ ਵਿਚਾਲੜਾ ਕੁੰਡਾ ਇਹਦੇ ਆਸੇ-ਪਾਸੇ ਆਪਾਂ ਜਾਲੀ ਬਣਾਵਾਂਗੇ ਤਾਂ ਆਪਣੇ 5 ਕੁੰਡੇ ਪੂਰੇ ਹੋ ਜਾਣਗੇ। ਇਸ ਤਰ੍ਹਾਂ ਇੱਕ ਕੁੰਡਾ ਸਿੱਧਾ ਬਣਾ ਕੇ ਥ੍ਰੈਡ ਕੀਤਾ ਅੱਗੇ ਜਾਲੀ ਬਣ ਗਈ, ਫਿਰ ਵਿਚਾਲੜਾ ਕੁੰਡਾ ਸਿੱਧਾ, ਥ੍ਰੈਡ ਕੀਤਾ ਅੱਗੇ ਜਾਲੀ ਬਣ ਗਈ, ਤੀਸਰਾ ਕੁੰਡਾ ਸਿੱਧਾ, 5 ਦੇ 5 ਕੁੰਡੇ ਬਣ ਗਏ ਆਪਣੇ। ਫਿਰ ਅੱਗੇ ਜਿਹੜੇ ਵਿੱਚ 5 ਕੁੰਡੇ ਸਿੱਧੇ ਆ ਰਹੇ ਉਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ, 2 3 4 5, ਠੀਕ ਹੈ। ਅੱਗੇ ਫੇਰ 5 ਕੁੰਡੇ ਕਰਨੇ ਆਪਾਂ, ਤਾਂ ਇੱਕ ਕੁੰਡਾ ਪਹਿਲਾਂ ਇਹਨਾਂ ਵਿੱਚੋਂ ਸਿੱਧਾ ਆਜੂ, ਇਹਦੇ ਆਸੇ-ਪਾਸੇ ਜਾਲੀ ਬਣਾਉਣੀ ਹੈ ਆਪਾਂ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਤਾਂ 5 ਕੁੰਡੇ ਪੂਰੇ ਹੋ ਗਏ। ਜਿਹੜੇ 5 ਕੁੰਡੇ ਆਪਣੇ ਸਿੱਧੇ ਉਹ ਸਿੱਧੇ ਬਣਾ ਲਾਂਗੇ, 1 2 3 4 5। ਅੱਗੇ ਫੇਰ 5 ਕੁੰਡੇ ਆਪਾਂ ਬਣਾਉਣੇ ਆ। ਇੱਕ ਕੁੰਡਾ ਆਪਣਾ ਸਿੱਧਾ, ਥ੍ਰੈਡ ਕੀਤਾ ਅੱਗੇ, ਦੂਸਰਾ ਸਿੱਧਾ, ਥ੍ਰੈਡ ਕੀਤਾ ਅੱਗੇ, ਤੀਸਰਾ ਸਿੱਧਾ, ਤਾਂ 5 ਦੇ 5 ਪੂਰੇ ਹੋ ਗਏ ਆਪਣੇ। ਲਾਸਟ ਵਾਲੇ ਕੰਨੀ ਵਾਲੇ 2 ਕੁੰਡੇ ਜਿਹੜੇ ਆਪਣੇ ਸਿੱਧੇ ਬਣਾ ਲਾਂਗੇ। ਛੇਵੀਂ ਸਿਲਾਈ ਡਿਜ਼ਾਈਨ ਦੀ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਅੱਗੇ 6 ਸਲਾਈਆਂ 'ਚ ਆਪਣੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ, ਡਿਜ਼ਾਈਨ ਆਪਣਾ ਉਹੀ ਹੈ। ਤਾਂ 12 ਸਲਾਈਆਂ 'ਚ ਆਪਣਾ ਜਿਹੜਾ ਇਹ ਡਿਜ਼ਾਈਨ ਆ ਬਣ ਕੇ ਕੰਪਲੀਟ ਹੋ ਜਾਂਦਾ ਹੈ। 12 ਸਲਾਈਆਂ ਆਪਾਂ ਰਿਪੀਟ ਕਰਾਂਗੇ ਵਾਰ-ਵਾਰ, ਤਾਂ ਜਿਹੜਾ ਆਪਣਾ ਬਹੁਤ ਹੀ ਸੋਹਣਾ ਅੱਗੇ ਡਿਜ਼ਾਈਨ ਬਣਦਾ ਜਾਂਦਾ।
ਹੁਣ ਛੇਵੀਂ ਸਿਲਾਈ ਆਪਾਂ ਉਲਟ ਪਾਸੇ ਤੋਂ ਸਾਰੀ ਕੰਪਲੀਟ ਕਰ ਲਈ ਇਸ ਤਰ੍ਹਾਂ। ਹੁਣ ਸੱਤਵੀਂ ਸਿਲਾਈ ਬਣਾਉਣੀ ਹੈ ਸਿੱਧੇ ਪਾਸੇ ਤੋਂ। ਤਾਂ ਸੱਤਵੀਂ ਸਿਲਾਈ ਆਪਣੀ ਸਾਰੀ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਸਾਰੇ ਕੁੰਡੇ ਆਪਾਂ ਸਿੱਧੇ ਬਣਾਉਣੇ ਆ ਤੇ ਅੱਠਵੀਂ ਸਿਲਾਈ ਉਲਟ ਪਾਸੇ ਤੋਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਪਹਿਲਾਂ ਮੈਂ ਇਹ ਦੋ ਸਲਾਈਆਂ ਬਣਾ ਕੇ ਕੰਪਲੀਟ ਕਰਦੀ ਹਾਂ, ਫਿਰ ਨੌਵੀਂ ਸਿਲਾਈ ਤੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ। ਹੁਣ ਆਪਣੇ ਡਿਜ਼ਾਈਨ ਦੀ ਨੌਵੀਂ ਸਿਲਾਈ ਆ ਗਈ। ਤਾਂ ਜਿਹੜੇ ਦੋ ਕੁੰਡੇ ਆਪਣੇ ਐਕਸਟਰਾ ਇਹ ਤਾਂ ਆਪਾਂ ਇਸੇ ਤਰ੍ਹਾਂ ਬਣਾ ਲੈਣੇ ਆ ਦੋ, ਇੱਕ ਉਤਾਰ ਕੇ ਇੱਕ ਸਿੱਧਾ ਬਣਾ ਲਿਆ। ਹੁਣ ਅੱਗੇ ਆਪਣੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਇਹ ਇੱਥੇ ਆਊਗਾ, ਜਿਹੜੇ ਇਹ ਕੁੰਡੇ ਆ ਪੰਜ ਸਿੱਧੇ ਇਹ ਇੱਥੇ ਆ ਜਾਣਗੇ, ਤਾਂ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜੂਗੀ। ਹੁਣ ਆਪਾਂ ਪੰਜ ਕੁੰਡੇ ਬਣਾਵਾਂਗੇ ਸਿੱਧੇ, 1, 2, 3, 4, 5। ਅੱਗੇ ਆਪਣਾ ਜਿਵੇਂ ਇੱਥੇ ਡਿਜ਼ਾਈਨ ਬਣਾਇਆ, ਹੁਣ ਆਪਾਂ ਇੱਥੇ ਬਣਾਉਣਾ, ਥ੍ਰੈਡ ਕਰਨਾ ਅੱਗੇ। ਤਾਂ ਜਿਹੜੇ ਆਪਣੇ ਪੰਜ ਕੁੰਡੇ ਇਹ 1, 2, 3, 4, 5, ਤਾਂ ਆਪਾਂ ਇਹ ਪੰਜ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦਿਆਂਗੇ ਇਸ ਤਰ੍ਹਾਂ, ਜਾਂ ਜਿਵੇਂ ਮੈਂ ਤੁਹਾਨੂੰ ਤਰੀਕਾ ਦੱਸਿਆ ਉਸ ਤਰ੍ਹਾਂ ਤੁਸੀਂ ਬਣਾ ਲੈਣਾ। ਥ੍ਰੈਡ ਕਰਨਾ ਅੱਗੇ, ਫਿਰ ਪੰਜ ਕੁੰਡੇ ਅਗਲੇ ਆਪਾਂ ਸਿੱਧੇ ਬਣਾ ਲੈਣੇ, 1, 2, 3, 4, 5। ਫਿਰ ਥ੍ਰੈਡ ਕਰਨਾ ਅੱਗੇ, 1, 2, 3, 4, 5। ਪੰਜ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ। ਥ੍ਰੈਡ ਕਰਨਾ ਅੱਗੇ, ਫਿਰ ਪੰਜ ਕੁੰਡੇ ਆ ਜਾਣਗੇ ਸਿੱਧੇ, 1, 2, 3, 4, 5। ਤੇ ਦੋ ਕੁੰਡੇ ਜਿਹੜੇ ਆਪਣੇ ਇਹ ਕੰਨੀ ਵਾਲੇ ਆ, ਇਹ ਵੀ ਆਪਾਂ ਸਿੱਧੇ ਬਣਾ ਲਾਂਗੇ ਇਸ ਤਰ੍ਹਾਂ। 10ਵੀਂ ਸਿਲਾਈ ਸਾਰੀ ਉਲਟੀ ਬਣਾ ਲੈਣੀ ਹੈ। ਹੁਣ ਆਪਣੇ ਡਿਜ਼ਾਈਨ ਦੀ ਆ ਗਈ 11ਵੀਂ ਸਿਲਾਈ। 11ਵੀਂ ਸਿਲਾਈ 'ਚ ਉਸੇ ਤਰ੍ਹਾਂ ਆਪਾਂ ਕੁੰਡੇ ਪੂਰੇ ਕਰਨੇ ਆ। ਪੰਜਾਂ ਤੋਂ ਤਿੰਨ ਕੁੰਡੇ ਬਣੇ ਸੀ, ਉਹ ਆਪਾਂ ਪੰਜ ਬਣਾਉਣੇ ਆ ਫਿਰ ਉਸੇ ਤਰ੍ਹਾਂ। ਤਾਂ ਹੁਣ ਆਪਣੀ ਦੋ ਕੁੰਡੇ ਇਸ ਤਰ੍ਹਾਂ ਜਿਹੜੇ ਵਾਧੂ ਬਣਾ ਲਏ, ਤਾਂ ਫਿਰ ਅੱਗੇ ਪੰਜ ਕੁੰਡੇ ਸਿੱਧੇ, 1, 2, 3, 4, 5।
ਹੁਣ ਅੱਗੇ ਜਿਹੜੇ 3 ਕੁੰਡੇ ਇਹ ਆਪਾਂ 5 ਕੁੰਡੇ ਪੂਰੇ ਕਰਨੇ, 2 ਹੋਰ ਬਣਾਉਣੇ ਆ ਇੱਥੇ। ਜਿਹੜਾ ਵਿਚਾਲੜਾ ਕੁੰਡਾ ਆਸੇ-ਪਾਸੇ ਜਾਲੀ ਬਣਾਵਾਂਗੇ ਤਾਂ 5 ਕੁੰਡੇ ਪੂਰੇ ਹੋ ਜਾਣਗੇ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੂਸਰਾ ਕੁੰਡਾ ਸਿੱਧਾ, ਥ੍ਰੈਡ ਅੱਗੇ, ਤੀਸਰਾ ਕੁੰਡਾ ਸਿੱਧਾ, 5 ਕੁੰਡੇ ਹੋ ਗਏ। ਤੇ 5 ਕੁੰਡੇ ਆਪਣੇ ਜਿਹੜੇ ਵਿੱਚ ਸਿੱਧੇ ਆ ਉਹ ਸਿੱਧੇ ਬਣਾਵਾਂਗੇ। 1, 2, 3, 4, 5। ਅੱਗੇ ਫੇਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੂਸਰਾ ਸਿੱਧਾ, ਥ੍ਰੈਡ ਅੱਗੇ, ਤੀਸਰਾ ਸਿੱਧਾ। ਇਹ 5 ਕੁੰਡੇ ਆਪਣੇ ਜਿਹੜੇ ਸਿੱਧੇ ਆ। 1, 2, 3, 4, 5। ਕੰਨੀ ਵਾਲੇ 2 ਕੁੰਡੇ ਵੀ ਆਪਾਂ ਸਿੱਧੇ ਬਣਾ ਲਾਂਗੇ। ਕੰਨੀਆਂ ਤੇ ਆਪਣੇ 7-7 ਕੁੰਡੇ ਸਿੱਧੇ ਆ ਜਾਂਦੇ ਆ। 12ਵੀਂ ਤੇ ਲਾਸਟ ਸਿਲਾਈ ਆਪਣੇ ਡਿਜ਼ਾਈਨ ਦੀ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ ਤੇ ਡਿਜ਼ਾਈਨ ਆਪਣਾ 12 ਸਲਾਈਆਂ ਦਾ ਕੰਪਲੀਟ ਹੋ ਜਾਂਦਾ। 12 ਸਲਾਈਆਂ ਆਪਾਂ ਰਿਪੀਟ ਕਰਦੇ ਜਾਵਾਂਗੇ ਤੇ ਇੱਕ ਸੋਹਣਾ ਜਿਹਾ ਡਿਜ਼ਾਈਨ ਆ ਜਿਹੜਾ ਬਣਦਾ ਜਾਂਦਾ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਤੇ ਮੇਰਾ ਜਿਹੜਾ ਸਮਝਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ ਤੇ ਮੈਂ ਤੁਹਾਡੇ ਨਾਲ ਸਾਂਝੇ ਕਰ ਸਕਾਂ ਨਵੇਂ ਨਵੇਂ ਤੇ ਸੋਹਣੇ ਸੋਹਣੇ ਡਿਜ਼ਾਈਨ। ਤੇ ਲਓ 12 ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਜੀ। ਇਸ ਤਰ੍ਹਾਂ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।